ਆ ਤੁਸੀਂ ਉੱਪਰ ਡਿਸਕ੍ਰਿਪਸ਼ਨ ਪੜ੍ਹਿਆ ਹੋਣਾ ਜਿਹੜਾ ਮੈਂ ਲਿਖਿਆ ਵਾ, Kangana Ranaut ਵਰਸਿਸ Kulwinder Kaur. ਇੱਕ ਬਿਆਨ ਆ ਰਿਹਾ ਵਾ, ਹੁਣੇ ਦੇਖਿਆ ਮੈਂ ਆਪਣੇ 4-5 ਮਿੰਟ ਪਹਿਲਾਂ, ਆਪਣੇ ਖਬਰ ਆ ਰਹੀ ਆ ਤੇ CISF ਦੇ ਆਪਣੇ DIG ਨੇ ਜਿਹੜੇ, ਉਹਨਾਂ ਨੇ ਬਿਆਨ ਦਿੱਤਾ ਵਾ ਇੱਕ ਕਿ kulwinder kaur ਪਛਤਾ ਰਹੀ ਆ ਤੇ ਮਾਫੀ, kulwinder kaur ਮਾਫੀ ਮੰਗ ਰਹੀ ਆ। ਹੁਣ ਇਹ ਬਿਆਨ ਦਿੱਤਾ ਵਾ ਆਪਣੇ, ਹੁਣੇ ਮੈਂ ਦੇਖਿਆ ਵਾ ਬਿਆਨ, 5 ਮਿੰਟ ਪਹਿਲਾਂ ਹੀ ਨਿਊਜ਼ ਆਈ ਆ ਆਪਣੇ ਤੇ CISF ਦੇ DIG ਜਿਹੜੇ ਨੇ ਆਪਣੇ ਚੰਡੀਗੜ੍ਹ ਦੇ, ਤੇ ਉਹਨਾਂ ਨੇ ਬਿਆਨ ਦਿੱਤਾ ਵਾ ਹੁਣੇ ਆਪਣੇ, ਖਬਰ ਵੀ ਆ ਰਹੀ ਆ 5 ਮਿੰਟ ਪਹਿਲਾਂ ਰੋਜ਼ਾਨਾ ਸਪੋਕਸਮੈਨ ਤੇ ਹੀ ਆ ਗਈ ਖਬਰ ਕਿ kulwinder kaur ਨੇ ਜੋ ਕੀਤਾ ਉਹ ਆਪਣੇ ਕੀਤੇ ਤੇ ਪਛਤਾ ਰਹੀ ਆ ਤੇ ਮਾਫੀ ਮੰਗ ਰਹੀ ਆ। ਦੇਖੋ, ਮੈਂ ਕੱਲ ਦਾ ਹੀ ਅਸੀਂ ਰੌਲਾ ਪਾਈ ਜਾਂਦੇ ਪਏ ਆ ਕਿ ਇਹ ਸਾਰਾ Pre-Plan ਆ, Pre-Plan ਆ। ਜੇ ਮਾਫੀ ਉਹ ਮੰਗਣੀ ਸੀਗੀ ਜਾਂ ਆਪਣੇ ਹੋਰ ਚੀਜ਼ ਪਛਤਾਵਾ ਹੀ ਹੋਣਾ ਸੀ, ਫਿਰ ਕੀਤਾ ਕਿਉਂ ਇਹ ਚੀਜ਼ਾਂ, ਕਿਉਂ ਆਪਣੀ ਬਹਿਸ ਬਸਾਈ ਕੀਤੀ? ਥੱਪੜ ਤਾਂ ਵੱਜਿਆ ਹੀ ਨਹੀਂ ਹੈਗਾ, ਥੱਪੜ ਤਾਂ ਮੈਂ ਆਉਣਾ ਹੀ ਨਹੀਂ, ਮੈਂ ਤਾਂ ਬਹਿਸ ਬਸਾਈਏ ਦੀ ਕਰਨੀ ਆ ਗੱਲ। ਤੁਸੀਂ ਇਹ ਦੇਖੋ, 5-7 ਮਿੰਟ ਦੀ ਬਹਿਸ ਤੇ ਦੁਨੀਆ ਭਰ ਦੇ ਵਿੱਚ ਕਿੱਥੇ ਤੱਕ ਚਲੇ ਗਿਆ ਕੰਮ, ਕਿੰਨਾ ਅਕਸ ਖਰਾਬ ਹੋਇਆ ਸਿੱਖਾਂ ਦਾ, ਪੰਜਾਬੀਆਂ ਦਾ, ਪੰਜਾਬ ਦਾ। ਤੁਸੀਂ ਮੈਨੂੰ ਇਹ ਦੱਸੋ ਪਹਿਲਾਂ। ਆ ਹੁਣੇ ਬਿਆਨ ਆਇਆ 5 ਮਿੰਟ ਪਹਿਲਾਂ, ਰੋਜ਼ਾਨਾ ਸਪੋਕਸਮੈਨ ਖੋਲ ਲਓ, ਉਹ ਤੇ ਹੁਣੇ ਬਿਆਨ ਆਇਆ 5 ਮਿੰਟ ਪਹਿਲਾਂ CISF ਦੇ DIG ਦਾ ਕਿ kulwinder kaur ਆਪਣੇ ਕੀਤੇ ਤੇ ਪਛਤਾ ਰਹੀ ਆ ਤੇ ਮਾਫੀ ਮੰਗ ਰਹੀ ਆ। ਤੇ ਜੇ ਉਹਨੇ ਮਾਫੀ ਮੰਗਣੀ ਸੀ ਤੇ ਪਛਤਾਉਣਾ ਸੀ, ਫਿਰ ਬਹਿਸ ਕੀਤੀ ਕਿ ਉਹਦੇ ਨਾਲ, ਆਪਣੇ kangana ranaut ਨਾਲ? ਅਸੀਂ ਕੱਲ ਦੇ ਇਹੀ ਰੌਲਾ ਪਾਈ ਜਾਂਦੇ ਆ ਕਿ ਸਾਰਾ Pre-Plan ਆ, Pre-Plan ਆ, Pre-Plan ਆ। ਹੁਣ ਤੁਸੀਂ ਸਮਝ ਲਓ, ਜੇ ਹਜੇ ਵੀ ਨਹੀਂ ਤੁਸੀਂ ਸਮਝਣਾ, ਸਾਨੂੰ ਇਹ ਗਾਲਾਂ ਲਿਖਣੀਆਂ ਨੇ ਲਿਖੀ ਚੱਲੋ ਬਾਈ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਰੱਤੀ ਫਰਕ ਨਹੀਂ ਪੈਂਦਾ, ਰੱਤੀ ਵੀ ਫਰਕ ਨਹੀਂ ਪੈਂਦਾ, ਠੀਕ ਨਹੀਂ? ਗਾਲਾਂ ਲਿਖਣੇ ਲਿਖੀ ਚਲੋ ਬਾਈ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ, ਗਾਲਾਂ ਉਹੀ ਲਿਖਦਾ ਹੁੰਦਾ ਵਾ ਜਿਹਦੇ ਪੱਲੇ ਹੀ ਕੱਖ ਨਹੀਂ ਹੁੰਦਾ, ਉਹ ਐਂ ਗਾਲਾਂ ਲਿਖ ਕੇ ਫਿਰ ਫਰਸਟ੍ਰੇਸ਼ਨ ਕੱਢਦਾ ਹੁੰਦਾ ਵਾ। ਜਿਹਦੇ ਪੱਲੇ ਹੀ ਕੱਖ ਨਹੀਂ ਹੈਗਾ, ਉਹ ਬਸ ਕਮੈਂਟਾਂ 'ਚ ਆਪਣੇ ਗਾਲਾਂ ਲਿਖਣ ਜੋਗੇ ਰਹਿ ਜਾਂਦਾ ਹੁੰਦਾ ਵਾ, ਠੀਕ ਨਹੀਂ? ਉਹ ਆਪਣੇ ਅੰਦਰ ਬਸ ਐਂ ਕਹਿ ਲੋ ਕਿ ਸਿਰਫ ਉਹਦੇ ਪੱਲੇ ਕੀ ਰਹਿ ਜਾਂਦੀਆਂ ਨੇ ਗਾਲਾਂ, ਕਿ ਮੈਂ ਗਾਲ ਲਿਖ ਕੇ ਸ਼ੇਰ ਬਣ ਗਿਆ। ਸ਼ੇਰ ਐ ਨਹੀਂ ਬਣਿਆ ਜਾਂਦਾ ਹੁੰਦਾ। ਤੁਸੀਂ ਆਹ ਦੇਖ, ਆ ਆ ਗਿਆ ਇੱਕ ਹੋਰ ਕਤੀੜ ਆ ਗਈ ਇੱਕ ਹੋਰ, ਆਹ ਦੇਖੋ ਕੀ ਲਿਖਿਆ ਇਹਨੇ। ਦੇਖੋ, ਸਾਨੂੰ ਗਾਲ ਕੱਢ ਕੇ ਜਾਂ ਤਾਂ ਸਾਹਮਣੇ ਆ ਕੇ ਗੱਲ ਕਰੋ। ਆ ਮੈਂ ਲੁਧਿਆਣੇ ਬੈਠਾ ਹੁਣ, ਸਾਹਮਣੇ ਆ ਕੇ ਗਾਲ ਕੱਢ, ਫਿਰ ਤਾਂ ਤੈਨੂੰ ਸਵਾਦ ਵੀ ਆਊ, ਨਾਲੇ ਮੈਨੂੰ ਸਵਾਦ ਆਊ, ਫੇਰ ਦੇਖੂੰ ਤੂੰ ਕਿੰਨੀਆਂ ਕੁ ਗਾਲਾਂ ਕੱਢਣ ਜੋਗਾ ਵਾ, ਠੀਕ ਨਹੀਂ? ਫਿਰ ਤਾਂ ਆਪਣੇ ਪੂਰਾ ਸਵਾਦ ਆਊ, ਨਾਲੇ ਤੈਨੂੰ ਵੀ ਨਾਲੇ ਮੈਨੂੰ ਵੀ। ਤੂੰ ਕੱਢ ਸਾਹਮਣੇ ਆ ਕੇ ਤਾਂ ਗਾਲ ਕੱਢ, ਪਤਾ ਤਾਂ ਫੇਰ ਲੱਗੂਗਾ ਕਿ ਗਾਲ ਕੱਢੀ ਦੀ ਕਿਵੇਂ ਆ। ਸਾਹਮਣੇ ਆ ਕੇ ਗਾਲ ਕੱਢ। ਫੇਸਬੁੱਕ ਤੇ ਤਾਂ ਹਰ ਕੋਈ ਸ਼ੇਰ ਬਣ ਜਾਂਦਾ ਵਾ। ਫੇਸਬੁੱਕ ਤੇ ਤਾਂ ਉਹ ਅਮਿਤ ਅਰੋੜਾ ਹੋ ਗਿਆ, ਰਜੀਵ ਟੰਡਨ ਹੋ ਗਿਆ, ਤੇ ਗੁਰਸਿਮਰਨ ਮੰਡ ਹੋ ਗਿਆ, ਉਹ ਵੀ ਸ਼ੇਰ ਬਣੀ ਜਾਂਦੇ ਨੇ। ਮੈਂ ਤਾਂ ਤੁਹਾਨੂੰ ਉਹਨਾਂ ਨਾਲ ਮਿਲਾਉਂਗਾ ਕਿ ਤੁਸੀਂ ਉਹਨਾਂ ਤੋਂ ਵੀ ਥੱਲੇ ਹੋ। ਘੱਟੋ ਘੱਟ ਉਹ ਕਮੈਂਟਾਂ 'ਚ ਗਾਲਾਂ ਤਾਂ ਨਹੀਂ ਲਿਖਦੇ ਜਿੱਦਾਂ ਤੁਸੀਂ ਗਾਲਾਂ ਲਿਖਦੇ ਹੋ। ਉਹ ਵੀ ਕਮਰਿਆਂ 'ਚ ਬਹਿ ਕੇ ਬਸ ਸ਼ੇਰ ਬਣਨ ਜੋਗੇ ਨੇ ਤੇ ਤੁਸੀਂ ਵੀ ਸਾਲੋ ਘਰੇ ਬਹਿ ਕੇ ਗਾਲਾਂ ਕੱਢਣ ਜੋਗੇ ਹੋ। ਹੋਰ ਤੁਹਾਡੇ ਪੱਲੇ ਕੱਖ ਵੀ ਹੈ ਨਹੀਂ, ਪੱਲੇ ਤੁਹਾਡੇ ਕੱਖ ਵੀ ਹੈ ਨਹੀਂ, ਕੱਖ ਵੀ। ਹੋਰ ਦੱਸ, ਕੱਖ ਵੀ ਨਹੀਂ ਹੈਗੀ, ਕੱਖ ਵੀ ਹੁੰਦੀ ਆ ਨਾ, ਉਹ ਵੀ ਹੈ ਨਹੀਂ ਤੁਹਾਡੇ ਪੱਲੇ, ਠੀਕ ਨਹੀਂ? ਦੂਜੀ ਗੱਲ ਬਾਈ, ਹੁਣ ਤੁਸੀਂ ਇਹ ਬਿਆਨ ਦੇਖੋ, ਅਸੀਂ ਕੱਲ ਦੀ ਜਿਹੜੀ ਮੈਂ ਇੱਕ ਇੰਟਰਵਿਊ ਦਿੱਤੀ ਬ੍ਰੇਕਿੰਗ ਨਿਊਜ਼ ਤੇ, ਤੇ ਕੱਲ ਦੇ ਲਾਈਵ ਦੇਖੋ, ਧਿਆਨ ਨਾਲ ਦੇਖੋ ਉਹ ਲਾਈਵ ਜਿਹੜੇ romi ਨੇ ਵੀ ਪਾਇਆ ਸੀ ਇੱਕ ਲਾਈਵ, ਇੱਕ ਬਾਕੀ ਮੈਂ ਪਾਏ ਤੇ ਇੱਕ ਇੰਟਰਵਿਊ ਕੀਤੀ। ਉਹ ਧਿਆਨ ਨਾਲ ਸੋਚੋ ਕਿ ਗੱਲ ਕਿੱਧਰ ਨੂੰ ਜਾ ਰਹੀ ਆ। ਕੱਲ ਹੀ ਆਪਣੇ kangana ਨੇ ਆਪਣੀ ਫਿਲਮ ਜਿਹੜੀ ਆਉਣ ਵਾਲੀ ਆ ਐਮਰਜੈਂਸੀ, ਉਹਦਾ ਪੋਸਟਰ ਰਿਲੀਜ਼ ਕਰਤਾ, ਉਹਦੀ ਸਟੋਰੀ ਪਾਤੀ, ਥੱਲੇ ਉਹਨੇ ਲਿਖਤਾ ਕਿ ਹਾਂਜੀ ਇਹ ਬਹਾਦਰ ਖਾਲਿਸਤਾਨੀਆਂ ਦੀ ਕਹਾਣੀ ਆ ਫਿਲਮ। ਤੇ ਪੋਸਟਰ ਦੇ ਵਿੱਚ ਦੇਖੋ ਫੋਟੋ ਕਿਹੜੀ ਲਾਈ ਹੋਈ ਆ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਇੰਦਰਾ ਗਾਂਧੀ ਦੇ ਗੋਲੀ ਮਾਰਦੇ ਹੋਏ, ਇਹ ਫੋਟੋ ਵਿੱਚ ਲਾਈ ਹੋਈ ਆ, ਉਹ ਧਿਆਨ ਨਾਲ ਚੈੱਕ ਕਰੋ। ਫਿਰ ਕੱਲ ਹੀ ਕਿਉਂ ਉਹਨੇ ਪੋਸਟਰ ਪਾਇਆ? ਹੁਣ ਤੁਸੀਂ ਇਹ ਦੇਖੋ ਕਿ ਨੰਬਰ 1 ਟ੍ਰੈਂਡਿੰਗ 'ਚ ਕੀ ਚੱਲ ਰਿਹਾ ਵਾ, kangana ranaut, ਜਿਹਨੂੰ ਕੋਈ ਪੁੱਛਦਾ ਵੀ ਨਹੀਂ ਸੀਗਾ, ਜਿਹਨੂੰ ਕੋਈ ਪੁੱਛ ਵੀ ਨਹੀਂ ਰਿਹਾ ਸੀ ਨਾ, ਜਿਹਨੂੰ ਕਹਿੰਦੇ ਆ ਨਾ ਜਿਹਦੀ ਫਿਲਮ ਲੱਗਦੀ ਬਾਅਦ ਚੋਂ ਸੀ, ਪਹਿਲਾਂ ਹੀ ਉੱਤਰ ਜਾਂਦੀ ਸੀ, ਅੱਜ ਨੰਬਰ 1 ਟ੍ਰੈਂਡਿੰਗ 'ਚ ਜਾ ਰਹੀ ਆ ਉਹ kangana ranaut ਤੇ ਉਹਦੀ ਫਿਲਮ ਦਾ ਪੋਸਟਰ ਜਿਹੜਾ ਉਹਨੇ ਪਾਇਆ ਐਮਰਜੈਂਸੀ, ਠੀਕ ਨਹੀਂ? ਤੇ ਬਦਨਾਮੀ ਕਿਹਦੀ ਹੋਈ? ਸਿੱਖਾਂ ਦੀ, ਪੰਜਾਬ ਦੀ, ਪੰਜਾਬੀਆਂ ਦੀ। ਜੇ ਉਹਨੇ ਮਾਫੀ ਉਹ ਮੰਗਣੀ ਸੀ kulwinder kaur ਨੇ, ਉਹਨੇ ਪਛਤਾਉਣਾ ਹੀ ਸੀਗਾ, ਤੇ ਫਿਰ ਕਰਨ ਦੀ ਲੋੜ ਕੀ ਸੀ ਬਹਿਸ? ਥੱਪੜ ਤਾਂ ਮਾਰਿਆ ਹੀ ਨਹੀਂ ਹੈਗਾ ਬਾਈ, ਥੱਪੜ ਨਹੀਂ ਮਾਰਿਆ, ਥੱਪੜ ਮਾਰੇ ਦੀ ਕਿਸੇ ਨੇ ਕੋਈ ਵੀਡੀਓ ਜਾਂ ਫੋਟੋ ਤਾਂ ਦਿਖਾਈ ਹੋਈ ਹੈ ਨਹੀਂ ਗੀ। ਹਜੇ ਵੀ ਸਮਝ ਲਓ, ਇਹ ਸਾਰੀਆਂ ਚਾਲਾਂ ਮਿਲ ਜੁਲ ਕੇ ਚੱਲ ਰਹੀਆਂ ਨੇ, ਸਾਰੀ ਮਿਲ ਜੁਲ ਕੇ ਹੋ ਰਹੀ ਹੈ ਚਾਲ ਸਾਰੀ। ਕੋਈ ਉਹ ਨਹੀਂ ਹੈਗਾ ਕਿ ਹਾਂ ਵੀ ਉਹ ਪੰਜਾਬ ਲਈ ਉਹਨੇ ਮਾਰਾ ਨਾ, ਇਹ ਸਾਰਾ ਪ੍ਰੀ ਪਲਾਨ ਨਿਕਲੂ, ਦੇਖਿਓ ਤੁਸੀਂ ਬਾਅਦ ਚੋਂ ਸਾਰਾ ਪ੍ਰੀ ਪਲਾਨ ਨਿਕਲੂ। kangana ranaut ਨੇ ਪੰਜਾਬੀਆਂ ਨੂੰ ਬਦਨਾਮ ਕਰਕੇ ਹੁਣ ਕੈਬਨਿਟ ਦੀ ਸੀਟ ਲੈ ਲੂਗੀ, ਠੀਕ ਨਹੀਂ? ਕੈਬਨਿਟ 'ਚ ਸੀਟ ਲੈ ਕੇ ਫੇਰ ਮੁੜ ਕੇ ਪੰਜਾਬੀਆਂ ਨੂੰ ਪੁੱਠਾ ਸਿੱਧਾ ਬੋਲੂਗੀ। ਤੇ ਆਪਾਂ ਆਹ ਗਾਲਾਂ ਲਿਖਣ ਜੋਗੇ ਆ ਪੰਜਾਬੀ, ਆਪਾਂ ਸਿਰਫ ਗਾਲਾਂ ਲਿਖਣ ਜੋਗੇ ਆ, ਹੋਰ ਕੁਛ ਨਹੀਂ ਕਰਨ ਜੋਗੇ, ਪੱਲੇ ਕੁਛ ਨਹੀਂ ਰਿਹਾ ਪੰਜਾਬੀਆਂ ਦੇ। ਬਸ ਆਹ ਆਪਣੇ ਆਈਡੀਆਂ ਬਣਾ ਕੇ ਤੇ ਮੁੜ ਕੇ ਆਈਡੀਆਂ ਲੌਕ ਕਰਕੇ ਆ ਗਾਲਾਂ ਲਿਖਣ ਜੋਗੇ ਆ ਆਪਾਂ ਪੰਜਾਬੀ, ਹੋਰ ਕੁਛ ਨਹੀਂ ਕਰਨ ਜੋਗੇ। ਜਾਂ ਫੋਟੋਆਂ ਧੀਆਂ ਭੈਣਾਂ ਦੀ ਐਡਿਟ ਕਰਨ ਜੋਗੇ ਆ ਆਪਾਂ, ਹੋਰ ਐਡਿਟ ਕਰਨ ਜੋਗੇ ਬਸ, ਹੋਰ ਪੱਲੇ ਕੱਖ ਵੀ ਹੈ ਨਹੀਂ ਤੁਹਾਡੇ ਬਾਈ, ਕੁਛ ਵੀ ਨਹੀਂ ਰਿਹਾ ਤੁਹਾਡੇ ਪੱਲੇ। 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ, ਹਰ ਦੂਜੇ ਤੀਜੇ ਘਰ ਦੇ ਵਿੱਚ ਆਪਣੇ ਨਸ਼ਾ ਵੜ ਗਿਆ, ਠੀਕ ਨਹੀਂ? ਕੁੜੀਆਂ ਤੱਕ ਸਾਡੀਆਂ ਧੀਆਂ ਭੈਣਾਂ ਵੀ ਆਪਣੇ ਨਸ਼ੇ ਕਰਨ ਲੱਗ ਗਈਆਂ। ਤੁਹਾਡੇ ਪੱਲੇ ਕੀ ਆ ਬਾਈ? ਤੁਸੀਂ ਜਿਹੜੀ ਆ ਫਰਸਟ੍ਰੇਸ਼ਨ ਮੇਰੇ ਤੇ ਗਾਲ ਕੱਢ ਕੇ ਲਿਖ ਰਹੇ ਹੋ ਨਾ, ਇਹੀ ਫਰਸਟ੍ਰੇਸ਼ਨ 5-7 ਮਿੰਟ ਦੀ ਵੀਡੀਓ ਪਾ ਲਓ, ਕੋਈ ਚੱਜ ਦੀ ਵੀਡੀਓ ਪਾ ਲਓ, ਸਾਨੂੰ ਗਾਲ ਕੱਢ ਕੇ ਕੀ ਹੋ ਜੂ? ਕੀ ਹੋ ਜੂ? ਸ਼ੇਰ ਬਣ ਜਾਊਂਗਾ ਤੂੰ? ਸ਼ੇਰ ਨਹੀਂ ਬਣ ਸਕਦਾ ਬਾਈ ਤੂੰ। ਸ਼ੇਰ ਉਦੋਂ ਬਣੇਗਾ ਜਦੋਂ ਕਿਸੇ ਲਈ ਕੁਝ ਕਰਕੇ ਦਿਖਾਏਗਾ, ਜਦੋਂ ਕਿਸੇ ਲਈ ਕੁਝ ਕਰੇਗਾ। ਅਸੀਂ ਤਾਂ ਕਹਿ ਰਹੇ ਹਾਂ ਕਿ ਜਿੱਤ ਗਿਆ, ਅਸੀਂ ਕਿਹੜਾ ਕਿਹਾ ਅਸੀਂ ਕਦੇ ਕਿ ਜਿੱਤੂਗਾ ਨਹੀਂ ਜਾਂ ਕੁਝ ਹੋਰ ਆ। ਤੂੰ ਸਾਡੀਆਂ ਸਾਰੀਆਂ ਲਾਈਵ ਤੇ ਇੰਟਰਵਿਊਆਂ ਚੱਕ ਲਾ, ਅਸੀਂ ਕਿਤੇ ਵੀ ਨਹੀਂ ਕਿਹਾ। ਸਾਨੂੰ ਅੰਮ੍ਰਿਤਪਾਲ ਦੀ ਜਿੱਤ ਹਾਰ ਨਾਲ ਕੋਈ ਫਰਕ ਨਹੀਂ ਪੈਂਦਾ। ਸਾਡੇ ਜਿਹੜੇ ਸਵਾਲ ਪਹਿਲਾਂ ਸੀਗੇ ਉਹੀ ਸਵਾਲ ਹੁਣ ਵੀ ਨੇ, ਜਿਹੜੇ ਪਹਿਲਾਂ ਸੀ ਉਹੀ ਹੁਣ ਨੇ। ਅਸੀਂ ਨਹੀਂ ਮੁੱਕਰਦੇ ਕਿ ਨਾ, ਸਾਡੇ ਸਵਾਲ ਉਹੀ ਨੇ। ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨਾਲ ਅਸੀਂ ਖੜੇ ਹਾਂ, ਠੀਕ ਨਹੀਂ? ਜੇ ਐਡੀ ਤੁਸੀਂ ਸੱਚੇ ਹੋ, ਤੂੰ ਜਿੱਤ ਲਿਖ ਰਿਹਾ, ਕਹਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ, ਕਹਿ ਜਾਓ ਅਵਤਾਰ ਸਿੰਘ ਖੰਡੇ ਦੀ ਮਾਤਾ ਕੋਲ, ਕਰੋ ਸਪਸ਼ਟ ਜਿਹੜੀ ਉਹਨਾਂ ਨੇ ਵੀਡੀਓ ਪਾਈ ਸੀ। ਜੇ ਦਮ ਆ ਤਾਂ ਰੱਖੋ, ਕਰੋ ਗੱਲਾਂ, ਕਰੋ ਗੱਲਾਂ। ਆ ਹੁਣ ਤੈਨੂੰ ਦੇਖ ਆ ਬਾਈ, ਹੁਣ ਇੱਕ ਹਰਪ੍ਰੀਤ ਸਿੰਘ ਆ, ਇਹ ਲਿਖ ਰਿਹਾ ਵਾ ਆਪਣੇ ਭੈਣ ਅੱਗੇ ਗਾਲ ਕੱਢ ਕੇ ਲਿਖ ਰਿਹਾ ਅੰਮ੍ਰਿਤਪਾਲ ਜਿੱਤ ਗਿਆ। ਅੰਮ੍ਰਿਤਪਾਲ ਕੀ ਲਿਖਦਾ ਆਪਣੇ ਨਾਮ ਨਾਲ? ਭਾਈ ਤੇ ਪਿੱਛੇ ਖਾਲਸਾ, ਤੇ ਆਹ ਗਾਲ ਕੱਢ ਰਿਹਾ ਨਾਲ ਲਿਖ ਕੇ, ਮੈਨੂੰ ਗਾਲ ਕੱਢ ਰਿਹਾ ਵਾ। ਮੇਰੀ ਭੈਣ ਪਤਾ ਕੌਣ ਆ? ਮੇਰੀ ਭੈਣ ਕੌਣ ਆ ਪਤਾ ਤੁਹਾਨੂੰ? ਜਿਹਦੀ ਕੱਲ ਫੋਟੋ ਲਾਈ ਸੀ ਅਸੀਂ, romi ਨੇ ਫੋਟੋ ਪਾਤੀ ਸੀ, ਸਾਡੀ ਭੈਣ ਉਹੀ ਆ। ਹੁਣ ਤੂੰ ਦੇਖ ਲੈ, ਸਾਡੀ ਭੈਣ ਤਾਂ ਉਹੀ ਆ, ਠੀਕ ਨਹੀਂ? ਉਹ ਭੈਣ ਉਹੀ ਭੈਣ ਆ ਸਾਡੀ। ਕੱਢੋ ਹੁਣ, ਹੁਣ ਕੱਢ ਗਾਲ। ਜਿਹੜੀ ਭੈਣ ਦੀ ਕੱਲ ਫੋਟੋ ਲਾਈ ਸੀ ਨਾ romi ਨੇ, ਉਹ ਆ ਸਾਡੀ ਭੈਣ। ਕੱਢੋ ਜਿੰਨੀਆਂ ਕੱਢਣੀਆਂ ਗਾਲਾਂ, ਠੀਕ ਨਹੀਂ? ਕੱਢੋ ਗਾਲਾਂ ਜਿੰਨੀਆਂ ਕੱਢਣੀਆਂ, ਹੁਣ ਦਮ ਆ ਤਾਂ ਕੱਢੀ ਫਿਰ। ਕੱਲ romi ਨੇ ਫੋਟੋ ਪਾਈ ਸੀ, ਹਜੇ ਵੀ ਫੋਟੋ ਉੱਕਣੇ ਪਈ ਆ ਉੱਥੇ ਫੇਸਬੁੱਕ ਪੇਜ ਤੇ, ਜਾ ਕੇ ਦੇਖ ਲਾ। ਉਹਨੇ ਲਿਖਿਆ ਕਿ ਸਾਡੀ ਭੈਣ ਇਹ ਆ ਭਾਈ। ਕੱਢੋ ਹੁਣ। ਜਿਹੜੇ ਕਹਿੰਦੇ ਆ ਨਾ ਕਿ ਅੰਮ੍ਰਿਤਪਾਲ ਜਿੱਤ ਗਿਆ, ਆਹ ਕਰੋ ਉਹ ਕਰੋ, ਆ ਲਿਆ ਦੱਸਤਾ ਭਾਈ ਕਿਹੜੀ ਭੈਣ ਆ ਸਾਡੀ, ਦਿਖਾਤੀ ਫੋਟੋ ਉਹਦੀ। ਜੇ ਦਮ ਆ ਤਾਂ ਹੁਣ ਕੁਛ ਕਰਕੇ ਦਿਖਾਓ ਉਸ ਭੈਣ ਦਾ, ਠੀਕ ਨਹੀਂ? ਕਰਕੇ ਦਿਖਾਓ, ਸਾਡੀ ਤਾਂ ਉਹ ਭੈਣ ਆ, ਉਹੀ ਆ ਸਾਡੀ ਭੈਣ, ਠੀਕ ਨਹੀਂ? ਤੁਹਾਡੇ ਪੱਲੇ ਕੁਛ ਵੀ ਹੈ ਨਹੀਂਗਾ। ਤੂੰ ਨਾਮ ਨਾਲ ਸਿੰਘ ਲਾਇਆ ਹੋਇਆ, ਸਿੰਘ ਨਾਲ ਹਟਾ ਕੇ ਨਾ ਨਾਲ ਕਤੀੜ ਲਿਖ ਲਾ, ਹਰਪ੍ਰੀਤ ਕਤੀੜ। ਤੇਰੇ ਪੱਲੇ ਕੱਖ ਵੀ ਹੈ ਨਹੀਂਗਾ। ਅਸੀਂ ਅੰਮ੍ਰਿਤਪਾਲ ਦੀ ਕੁਛ ਨਹੀਂ ਕਿਹਾ ਸੀ, ਅਸੀਂ ਸਿਰਫ ਕਿਹਾ ਸੀਗਾ ਸਿਮਰਜੀਤ ਮਾਨ ਦਾ ਤੇ ਲੱਖੇ ਸਿਧਾਣੇ ਦਾ, ਕਿ ਲੱਖੇ ਸਿਧਾਣੇ ਦੀ ਜ਼ਮਾਨਤ ਜ਼ਬਤ ਹੋਊ ਤੇ ਸਿਮਰਜੀਤ ਸਿੰਘ ਮਾਨ ਹਾਰਨਗੇ। 1,70,000 ਤੋਂ ਹਾਰਿਆ ਸਿਮਰਜੀਤ ਸਿੰਘ ਮਾਨ, ਲੱਖੇ ਦੀ ਜ਼ਮਾਨਤ ਜ਼ਬਤ ਹੋ ਗਈ ਉਹਨਾਂ ਦੇ ਆਪਣੇ ਪਿੰਡਾਂ ਚੋਂ ਵੀ, ਠੀਕ ਨਹੀਂ? ਅਸੀਂ ਦੋ ਜਣਿਆਂ ਦਾ ਕਿਹਾ ਸੀ, ਇਹਦਾ ਦਸੰਬਰ ਤੋਂ ਲੈ ਕੇ ਹੁਣ ਤੱਕ ਸਾਰੀਆਂ ਵੀਡੀਓ ਕੱਢ ਲਾ, ਠੀਕ ਨਹੀਂ? ਜਿਹੜੀਆਂ ਗੱਲਾਂ ਕਹੀਆਂ ਉਹ ਤਾਂ ਤੁਹਾਨੂੰ ਯਾਦ ਹੀ ਨਹੀਂ ਹੈਗੀ। ਅਸੀਂ ਅੰਮ੍ਰਿਤਪਾਲ ਤੋਂ ਕੀ ਲੈਣਾ? ਸਾਡੇ ਤਾਂ ਉਹੀ ਸਵਾਲ ਨੇ, ਚਾਹੇ ਉਹ ਐਮਪੀ ਬਣ ਗਿਆ, ਚਾਹੇ ਸਾਡੇ ਵੱਲੋਂ ਸੀਐਮ ਬਣ ਜਾਵੇ, ਸਵਾਲ ਉਹੀ ਰਹਿਣੇ ਨੇ ਉਹਦੇ ਨਾਲ ਕਿ ਭਾਈ ਅਵਤਾਰ ਸਿੰਘ ਖੰਡੇ ਨੂੰ ਕੀ ਹੋਇਆ ਸੀ, ਦੀਪ ਬਾਈ ਨੂੰ ਕੀ ਹੋਇਆ ਸੀ। ਸਾਰੇ ਸਵਾਲ ਉਵੇਂ ਹੀ ਰਹਿਣੇ ਨੇ ਹਜੇ। ਇਹ ਨਹੀਂ ਹੈਗਾ ਕਿ ਉਹ ਜਿੱਤ ਗਿਆ ਤੇ ਉਹਨੂੰ ਜਵਾਬ ਤਾਂ ਉਹਨੂੰ ਦੇਣਾ ਹੀ ਪੈਣਾ ਬਾਹਰ ਆ ਕੇ, ਚਾਹੇ ਉਹਦੇ ਪਰਿਵਾਰ ਦੇ ਦੇਵੇ ਉੱਥੇ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਕੋਲ ਜਾ ਕੇ। ਕਿਉਂ ਨਹੀਂ ਜਾਂਦਾ? ਕਿਉਂ ਨਹੀਂ ਜਾਂਦਾ? ਠੀਕ ਨਹੀਂ ਭਾਈ? ਸੋਚੋ ਇਹ ਚੀਜ਼ ਨੂੰ ਕਿ ਹੁਣ ਭਾਈ ਉਹ kulwinder kaur ਮਾਫੀ ਵੀ ਮੰਗ ਰਹੀ ਆ ਤੇ ਪਛਤਾ ਵੀ ਰਹੀ ਆ। ਇਹ ਕਿਉਂ ਹੋਇਆ, ਇਹ ਚੀਜ਼ ਹੋ ਰਹੀ ਆ ਹੁਣ? ਆ ਹੁਣੇ 5 ਮਿੰਟ ਪਹਿਲਾਂ ਹੋਈ ਆ ਇਹ ਚੀਜ਼, ਪਾਈ ਆ ਉਹਨੇ CISF ਦੇ DIG ਨੇ। ਤੇ ਆਪਾਂ ਇੱਥੇ ਬਹਿ ਕੇ ਸਿਰਫ ਗਾਲਾਂ ਲਿਖਣ ਜੋਗੇ ਆ ਬਸ। ਜਿਹੜੇ ਉਹਨਾਂ ਤੇ ਉੱਤੇ ਗਾਣੇ ਲਿਖਦੇ ਪਏ ਸੀ, ਹੁਣ ਕੀ ਕਹਿਣਗੇ? ਹੁਣ ਮਾਫੀ ਵਾਲਾ ਵੀ ਲਿਖਣਗੇ ਗਾਣਾ ਉਹਦੇ ਤੇ? ਜਾਂ ਮੈਂ ਕਹਿੰਦਾ ਜਿਹੜਾ ਉਹਤੇ ਤੇ ਗਾਣਾ ਲਿਖ ਰਹੇ ਸੀਗੇ ਕੁੜੀ ਤੇ, kulwinder kaur ਭੈਣ ਤੇ ਗਾਣਾ ਲਿਖ ਰਹੇ ਸੀਗੇ ਉਸ ਤੇ, ਜਿਹੜੇ ਬੰਦੇ ਗਾਣਾ ਲਿਖ ਰਹੇ ਸੀਗੇ ਉਸ kulwinder kaur ਭੈਣ ਦੇ ਉੱਪਰ, ਹੁਣ ਜਿਹੜੀ ਉਹ ਮਾਫੀ ਮੰਗ ਰਹੀ ਆ ਤੇ ਪਛਤਾ ਰਹੀ ਆ, ਉਸ ਤੇ ਵੀ ਗਾਣਾ ਲਿਖੋਗੇ? ਮਾਫੀ ਤੇ ਪਛਤਾਉਣ ਤੇ ਲਿਖੋਗੇ ਗਾਣਾ? ਦੱਸੋ, ਲਿਖੋਗੇ? ਥੱਪੜ ਮਾਰਿਆ ਨਹੀਂ ਇੱਕ ਬਹਿਸ ਨੂੰ, ਦੱਸੋ ਇਹਦੇ ਵਿੱਚ ਕਿਹਦਾ ਕੀ ਗਿਆ? ਬਦਨਾਮ ਕੌਣ ਹੋਇਆ? ਪੰਜਾਬੀ ਹੋਏ ਸਾਰੇ।
ਪੰਜਾਬ ਹੋ ਗਿਆ, ਪੰਜਾਬ ਨੂੰ ਅੱਤਵਾਦ ਨਾਲ ਜੋੜਤਾ kangana ranaut ਨੇ, ਤੇ ਪੂਰੇ ਪੰਜਾਬੀਆਂ ਨੂੰ ਆਪਣਾ ਉਹ ਦੱਸਤਾ, ਮੁੜ ਕੇ ਐਮਰਜੈਂਸੀ ਦਾ ਪੋਸਟਰ ਰਿਲੀਜ਼ ਕਰਤਾ, ਪੂਰੇ ਪੰਜਾਬੀਆਂ ਨੂੰ ਦਿਖਾਤਾ ਕਿ ਕੀ ਨੇ ਇਹ। ਤੁਸੀਂ ਧਿਆਨ ਨਾਲ ਸੋਚੋ ਬਾਈ, ਇਹਦੇ ਵਿੱਚ ਉਹ ਜਿੱਤ ਗਈ ਆ, kangana ranaut ਜਿੱਤ ਗਈ, ਆਪਾਂ ਹਾਰ ਗਏ ਆ। kangana ranaut ਜਿੱਤ ਗਈ ਆ ਤੇ ਆਪਾਂ ਸਿਰਫ ਗਾਲਾਂ ਲਿਖਣ ਜੋਗੇ ਆ। ਜਿਹੜੇ ਮੈਨੂੰ ਇੱਕ ਦੋ ਸੱਚ ਹੋਰ ਆ, ਇੱਕ ਦੋ ਹੈਗੀਆਂ ਕਤੀੜਾਂ ਹੋਰ ਦੋ, ਆਪਣੇ ਲੁਧਿਆਣੇ ਦੀ ਇੱਕ ਕਤੀੜ ਨਸ਼ੇੜੀ ਇੱਕ ਹੈਗਾ ਉੱਥੇ ਦਾ ਆਪਣੇ, ਮੈਂ ਹੁਣ ਨਾਮ ਨਹੀਂ ਲੈ ਕੇ ਮੂੰਹ ਨਹੀਂ ਗੰਦਾ ਕਰਨਾ, ਤੇ ਉਹ ਨਸ਼ੇੜੀ ਹੁਣ ਲਿਖ ਰਿਹਾ ਵਾ ਇੰਟਰਵਿਊ ਦੇ ਉੱਪਰ ਮੇਰੀਆਂ। ਮੇਰੇ 'ਚ ਦਮ ਆ, ਠੀਕ ਨਹੀਂ? ਮੈਂ ਕੀਤੀ ਆ ਇੰਟਰਵਿਊ ਬ੍ਰੇਕਿੰਗ ਨਿਊਜ਼ ਤੇ, ਜੇ ਤੇਰੇ 'ਚ ਦਮ ਆ ਤੂੰ ਕਰ ਲਾ। ਗੱਲ ਸੁਣ, ਤੂੰ ਕਹਿੰਦਾ ਨਾ ਆਪ ਗਿਆ ਬ੍ਰੇਕਿੰਗ ਨਿਊਜ਼ ਦੇ ਕੋਲ, ਬ੍ਰੇਕਿੰਗ ਨਿਊਜ਼ ਕੋਲ ਆਪ ਗਿਆ, ਉੱਪਰ ਨੰਬਰ ਲਿਖਿਆ ਹੋਇਆ ਮੁੰਡੇ ਦਾ, ਬ੍ਰੇਕਿੰਗ ਨਿਊਜ਼ ਚੈਨਲ ਦੇ ਉੱਪਰ ਨਾ ਉੱਪਰ ਨੰਬਰ ਲਿਖਿਆ 50,000। ਉੱਥੋਂ ਜਿਹਨੇ ਮੇਰੀ ਇੰਟਰਵਿਊ ਕੀਤੀ ਆ ਅੰਕੀ, ਉਹਦਾ ਮੈਂ ਨੰਬਰ ਉਹਦਾ ਅੰਕੀ ਦੇ ਕਰਕੇ ਆਪਣੇ ਫੇਸਬੁੱਕ ਪੇਜ ਤੇ ਨੰਬਰ ਪਿਆ, ਉਹਨੂੰ ਫੋਨ ਕਰ। ਉਹਨੇ ਮੈਨੂੰ ਫੋਨ ਕੀਤਾ ਕਿ ਮੈਂ ਉਹਨੂੰ ਇੰਟਰਵਿਊ ਲਈ ਫੋਨ ਕੀਤਾ, ਠੀਕ ਨਹੀਂ? ਦੂਜੀ ਗੱਲ, ਸਾਰੀ ਉਮਰ ਲੱਗਿਆ ਰਹੀਂ ਨਸ਼ੇੜੀਆ, ਸਾਰੀ ਉਮਰ ਇੱਕ ਲੋਕਲ ਚੈਨਲ ਤੇ ਇੰਟਰਵਿਊ ਨਹੀਂ ਦੇ ਸਕਦਾ ਤੂੰ, ਇੱਕ ਲੋਕਲ ਚੈਨਲ ਤੇ ਇੰਟਰਵਿਊ, ਸਮਝ ਗਿਆ ਨਾ? ਤੇ ਸਾਡੀਆਂ 550 ਹੋ ਗਈਆਂ ਮੇਰੀਆਂ, 550 600 ਵੀਡੀਓ ਆ ਗਈਆਂ ਇੰਟਰਵਿਊਆਂ ਪਾ ਕੇ, ਤੇ ਤੂੰ ਸਾਰੀ ਉਮਰ ਲੱਗਿਆ ਨਹੀਂ, ਜੋ ਮੈਂ ਕੀਤਾ ਤੇ ਤੂੰ ਕਰ ਵੀ ਨਹੀਂ ਸਕਦਾ। ਤੂੰ ਕਹਿੰਦਾ ਨਾ ਮੈਂ ਆਪ ਗਿਆ, ਚਾਹੇ ਮੈਂ ਗਿਆ ਚਾਹੇ ਉਹ ਆਏ ਨੇ, ਤੈਨੂੰ ਤੇਰਾ ਕੀ ਢਿੱਡ ਦੁਖਦਾ? ਤੇਰਾ ਕੀ ਢਿੱਡ ਦੁਖਦਾ? ਤੂੰ ਆ ਬਰਾਬਰ ਖੜਾ ਕਰਕੇ ਦਿਖਾ ਆਪਣਾ, ਬਰਾਬਰ ਖੜਾ ਹੋ ਕੇ ਦਿਖਾ ਮੇਰੇ, ਸਵਾਦ ਤਾਂ ਫੇਰ ਆਉਂਦਾ, ਮੇਰੇ ਬਰਾਬਰ ਖੜਾ ਹੋ ਕੇ ਦਿਖਾ, ਤੈਨੂੰ ਮੰਨ ਜੂ, ਤੈਨੂੰ ਮੰਨ ਜੂ। ਹੋਰ ਦੱਸ, SMTV ਤੇ ਵੀ ਮੇਰੀ ਇੰਟਰਵਿਊ ਲਈ ਆ ਉਹਨਾਂ ਨੇ, ਬਾਈਟ ਲਈ ਆ, ਠੀਕ ਨੀ? ਆਪਣੇ ਕਿੱਡਾ ਚੈਨਲ ਆ ਉਹ ਵੀ, SMTV Punjab, Makkar ਭਾਜੀ ਵਾਲਾ ਪਟਿਆਲੇ ਦਾ, ਉਹਨਾਂ ਨੇ ਵੀ ਮੇਰੀ ਬਾਈਟ ਲਈ ਆ ਕੱਲ, ਆਪਣੇ ਬਾਈਟ ਲਿੱਤੀ ਆ, ਉਹਨਾਂ ਨੂੰ ਵੀ ਆਪਣੇ ਫੋਨ ਦੇ ਉੱਪਰ ਬਾਈਟ ਦਿੱਤੀ ਆ, ਠੀਕ ਨੀ? ਮੇਰੇ ਬਰਾਬਰ ਖੜਾ ਹੋ ਕੇ ਦਿਖਾ ਜੇ ਤੇਰੇ 'ਚ ਦਮ ਆ। ਮੈਂ 1.5 ਸਾਲ 'ਚ ਖੜਾ ਕੀਤਾ ਹੈ ਸਾਰਾ ਕੁਝ, 1.5 ਸਾਲ 'ਚ, ਤੂੰ 2 ਸਾਲਾਂ 'ਚ ਨਹੀਂ ਕਰ ਸਕਦਾ ਉਹ ਚੀਜ਼। ਤੂੰ ਕਮੈਂਟਾਂ 'ਚ ਲਿਖ ਰਿਹਾ ਮੈਂ ਮੇਰੇ, ਚਾਹੇ ਉਹ ਮੇਰੇ ਕੋਲ ਆਏ ਨੇ ਚਾਹੇ ਮੈਂ ਗਿਆ ਵਾਂ ਚੈਨਲ ਵਾਲੇ ਕੋਲ, ਇੰਟਰਵਿਊ ਤਾਂ ਕੀਤੀ ਆ ਨਾ ਉਹਨਾਂ ਨੇ, ਤੇਰੀ ਕਿਉਂ ਨਹੀਂ ਕਰ ਲਈ? ਤੇਰੀ ਕਿਉਂ ਨਹੀਂ ਕਰ ਲਈ? ਬੋਲ ਨਸ਼ੇੜੀਆ, ਤੇਰੀ ਕਿਉਂ ਨਹੀਂ ਕਰ ਲਈ? ਜਿਹਦੇ ਪੱਲੇ ਕੱਖ ਹੋਊਗਾ ਨਾ ਇੰਟਰਵਿਊ ਵੀ ਉਹਦੀ ਹੋਊਗੀ, ਜਿਹਦੇ ਪੱਲੇ ਹੀ ਕੱਖ ਨਹੀਂ ਹੈਗਾ ਉਹਦੀ ਇੰਟਰਵਿਊ ਕੀ ਹੋਊਗੀ? ਬੋਲ। ਤੂੰ ਸਾਲਾ ਬਕਵਾਸ ਲਿਖ ਰਿਹਾ ਉਹਦੇ ਥੱਲੇ, ਜਿਹਦੇ ਪੱਲੇ, ਹੁਣ ਤੂੰ ਆਪਣੀ ਔਕਾਤ ਆਪ ਹੀ ਦੇਖ ਲਾ। ਮੇਰੇ ਪੱਲੇ ਕੁਛ ਹੈਗਾ, ਮੈਨੂੰ ਫੋਨ ਕਰਕੇ ਉਹਨਾਂ ਨੇ ਇੰਟਰਵਿਊ ਕੀਤੀ, ਮੇਰੇ ਪੱਲੇ ਸੀਗਾ ਕੁਛ। ਇੱਕ ਚੈਨਲਾਂ ਤੇ ਨਹੀਂ, ਸਾਰੇ ਚੈਨਲਾਂ ਤੇ ਆਈ ਆ, ਕਈ ਚੈਨਲਾਂ ਤੇ ਵੀਡੀਓ ਚੱਲੀ ਆ ਮੇਰੀ, ਮੇਰੇ 'ਚ ਕੁਛ ਹੈਗਾ ਤਾਂ ਚੱਲੀ ਆ। ਜੇ ਤੇਰੇ 'ਚ ਕੁਛ ਹੈਗਾ ਤੂੰ ਵੀ ਕਰਕੇ ਦਿਖਾ, ਚੱਲ ਲੁਧਿਆਣੇ ਦੇ ਕਿਸੇ ਲੋਕਲ ਚੈਨਲ ਨਾਲ ਇੰਟਰਵਿਊ ਕਰਕੇ ਦਿਖਾ ਦੇ, ਚੱਲ ਬ੍ਰੇਕਿੰਗ ਨਿਊਜ਼ ਤਾਂ ਛੱਡ, ਤੂੰ ਕਿਸੇ ਵੀ ਹੋਰ ਕਰਕੇ ਦਿਖਾ ਦੇ ਚੱਲ।
ਸਮਝ ਗਿਆ ਨਾ? ਤੇਰੀ ਜਿੰਨੀ ਔਕਾਤ ਆ ਨਾ ਉਨੀ ਚ ਰਹਿ। ਕੱਪੜਿਆਂ ਤੋਂ ਬਾਹਰ ਹੋਏਗਾ ਨਾ ਤੇ ਨੰਗਾ ਹੋ ਜਾਣਾ ਜਮੇ ਤੈਂ। ਵੈਸੇ ਵੀ ਤੈਨੂੰ ਨੰਗਾ ਕਰ ਹੀ ਦਿੱਤਾ ਸੀ। ਤੂੰ ਤਾਂ ਉਹਨਾਂ ਚੋਂ ਆ। ਸੁਣ ਲਾ ਹੁਣ, ਤੂੰ ਉਹਨਾਂ ਚੋਂ ਆ ਜਿਹੜਾ ਕੁੜੀਆਂ ਦੀ ਨਾਮ ਦੀ ਆਈਡੀ ਬਣਾ ਕੇ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸੇ ਹਿੰਡਦਾ। ਤੂੰ ਉਹਨਾਂ ਚੋਂ ਆ, ਤੂੰ ਆਪ ਮੰਨਿਆ ਕਿ ਮੈਂ ਆਈਡੀ ਬਣਾਈ ਹੋਈ ਸੀ। ਭੁੱਲ ਗਿਆ ਰਿਕਾਰਡਿੰਗਾਂ? ਸਾਡੀ ਦਿਖਾ ਜੇ ਕਿਤੇ ਹੈਗੀ ਆ ਤਾਂ। ਤੂੰ ਇੱਕੋ ਹੀ ਗੱਲ ਬਾਰ-ਬਾਰ ਮਾਫੀ ਵਾਲੀ ਵੀਡੀਓ ਫਲਾਣਾ ਤਾਂ ਪਾ ਦੇ। ਉਹ ਭੈਣ ਨੂੰ ਵੀ ਤਾਂ ਲੈ ਕੇ ਆ ਜੀਹਤੋਂ ਮੈਂ ਮਾਫੀ ਮੰਗੀ, ਉਹਨੂੰ ਭੈਣ ਨੂੰ ਵੀ ਲੈ ਕੇ ਆ। ਕੋਈ ਹੈ ਤੇਰੇ ਕੋਈ? ਤੈਨੂੰ ਮੈਂ ਕਿੰਨੇ ਚੈਲੰਜ ਦਿੱਤੇ ਕਿ ਲਿਆ ਉਹਨਾਂ ਭੈਣਾਂ ਨੂੰ ਜਿਹੜੇ ਭੈਣਾਂ ਤੋਂ ਮੈਂ ਕਿਸੇ ਤੋਂ ਫੋਨ ਮੰਗਿਆ ਜਾਂ ਕਿਸੇ ਭੈਣ ਨੂੰ ਬਲੈਕਮੇਲ ਕੀਤਾ ਜਾਂ ਜਿਹੜੀਆਂ ਭੈਣਾਂ ਨੂੰ ਮੈਂ ਬਦਨਾਮ ਕੀਤਾ, ਕਿਸੇ ਇੱਕ ਨੂੰ ਤਾਂ ਲਿਆ ਲਾਈਵ 'ਚ ਕਿ ਬਹਿ ਕੇ ਕੁੱਤੇ ਵਾਂਗੂ ਬਸ ਭੌਂਕਣਾ ਹੀ ਆਉਂਦਾ ਵਾ। ਮੈਂ ਕਤੀੜਾ ਨਹੀਂ, ਕੁੱਤਾ ਵੀ ਨਹੀਂ ਮੈਂ ਤੈਨੂੰ ਕਹਿ ਸਕਦਾ, ਕੁੱਤੇ ਵੀ ਵਫਾਦਾਰ ਤੂੰ, ਕਤੀੜਾ ਤੂੰ, ਕਤੀੜ। ਸਮਝ ਗਿਆ ਨਾ? ਜੇ ਤੇਰੇ 'ਚ ਦਮ ਹੈਗਾ ਮੇਰਾ ਚੈਨਲ ਐਕਸੈਪਟ ਕਰਦਾ, ਲਿਆ ਭੈਣਾਂ ਨੂੰ ਲਾਈਵ 'ਚ। ਲਾਈਵ 'ਚ ਨਹੀਂ ਲੈ ਸਕਦਾ, ਫੋਨ ਕਾਲ ਤੇ ਲਿਆ। ਨਹੀਂ ਤਾਂ ਜਿੰਨਾ ਮਰਜ਼ੀ ਲਿਖੀ ਚੱਲ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਡੱਕਾ ਫਰਕ ਨਹੀਂ ਪੈਂਦਾ ਮੈਨੂੰ। ਕਿਉਂਕਿ ਜਿੱਥੇ ਹੋਰ ਕੁੱਤੇ ਕਤੀੜਾ ਭੌਂਕਦੀਆਂ ਨੇ ਤੂੰ ਵੀ ਭੌਂਕੀ ਚੱਲ, ਪੱਲੇ ਦਾ ਤੇਰੇ ਕੋਲ ਕੱਖ ਵੀ ਨਹੀਂ। ਇੱਕੋ ਹੀ ਗੱਲ ਕਰਨ ਜੋਗਾ। ਅੱਗੇ ਵੀ ਕੁਝ ਕਰੇਂਗਾ ਕਿ ਨਹੀਂ? ਅੱਗੇ ਕੁਝ ਕਰੇਂਗਾ ਕਿ ਨਹੀਂ? ਮੇਰੀਆਂ ਤਾਂ ਕੱਲ ਦੀਆਂ 10 ਚੈਨਲਾਂ ਤੇ ਆ ਗਈਆਂ, ਤੂੰ ਇੱਕ ਤੇ ਹੀ ਕਰਕੇ ਦਿਖਾ ਦੇ ਇੰਟਰਵਿਊ। ਚੱਲ ਮੇਰੇ ਤੇ ਕਰਦੇ ਚਾਹੇ kangana ranaut ਤੇ ਕਰਦੇ, ਚੱਲ ਇੱਕ ਹੀ ਕਰਕੇ ਦਿਖਾ ਦੇ। ਕਰ ਸਾਲਿਆ, ਬਕਵਾਸ ਲਿਖਣੀ ਬਹੁਤ ਸੌਖੀ ਆ, ਬਕਵਾਸ ਲਿਖਣੀ ਬਹੁਤ ਸੌਖੀ ਆ, ਹਰੇਕ ਹੀ ਲਿਖ ਲੈਂਦਾ ਵਾ, ਠੀਕ ਨੀ? ਉੱਥੇ ਜਦੋਂ ਇੰਟਰਵਿਊ ਚੱਲਦੀ ਹੁੰਦੀ ਆ ਨਾ, ਲਾਈਵ ਚੱਲਦੀ ਹੁੰਦੀ ਆ, ਉਹ ਇੱਕ ਮਿੰਟ ਵੀ ਇੱਧਰ ਉੱਧਰ ਨਹੀਂ ਕਰ ਸਕਦੇ ਆਪਾਂ ਉਹਨੂੰ ਬੋਲ ਨੂੰ। ਤੂੰ ਕਰਕੇ ਦਿਖਾ ਦੇ, ਲੱਤਾਂ ਕੰਬ ਜਾਣਗੀਆਂ ਤੇਰੀਆਂ। ਇੱਕ ਚੀਜ਼ ਵੀ ਬੋਲ ਕੇ ਦਿਖਾ ਦੇ, ਇੱਕ ਚੀਜ਼ ਵੀ। ਮੇਰੀਆਂ 500 ਤੋਂ ਉੱਪਰ ਹੋ ਗਿਆ, 500 525 ਹੋ ਗਏ ਲਾਈਵ ਵਿੱਚ ਇੰਟਰਵਿਊਆਂ ਪਾ ਕੇ। ਕੋਈ ਚੈਨਲ ਨਹੀਂ ਛੱਡਿਆ ਮੈਂ ਪੰਜਾਬ ਦਾ ਜਾਂ ਬਾਹਰਲਾ ਜਿਹਤੇ ਇੰਟਰਵਿਊ ਨਾ ਹੋਈ ਹੋਵੇ। ਤੇ ਤੂੰ ਆਪਣੀ ਦਿਖਾ ਦੇ ਜਿੱਥੇ ਤੇਰੀ ਇੱਕ ਵੀ ਇੰਟਰਵਿਊ ਹੋਈ ਹੋਵੇ। ਪੁੱਤ ਹਜੇ ਜੰਮ ਲਾ, ਜੰਮ ਲਾ, ਹਜੇ ਨਸ਼ੇੜੀਆ ਜੰਮ ਲਾ, ਠੀਕ ਨੀ? ਜੰਮ ਲਾ, ਫਿਰ ਬਰਾਬਰੀ ਕਰੀ ਮੇਰੀ ਤੇ romi ਦੀ, ਫੇਰ ਬਰਾਬਰੀ ਕਰੀ। ਪਹਿਲਾਂ ਜੰਮ ਲਾ, ਪਹਿਲਾਂ ਧਰਤੀ ਚੋਂ ਨਿਕਲ ਲਾ, ਨਿਕਲ ਲਾ। ਹਜੇ ਤੂੰ ਜੰਮਿਆ ਨਹੀਂ ਹੈਗਾ, ਹਜੇ ਤਾਂ ਤੈਨੂੰ ਜਾਗ ਲੱਗਿਆ, ਹਜੇ ਦਹੀਂ ਵੀ ਨਹੀਂ ਬਣਿਆ ਤੇਰਾ, ਠੀਕ ਨੀ ਪੁੱਤ? ਬਾਕੀ ਜੇ ਤੂੰ ਜਿੰਨਾ ਚੱਲਣਾ ਚੱਲ, ਤੇਰਾ ਨਾਮ ਨਹੀਂ ਲੈਣਾ ਹੁਣ। ਨਸ਼ੇੜੀ ਸਮਝ ਗਏ ਹੋਵੋਗੇ, ਲੁਧਿਆਣੇ ਦਾ ਇੱਕ ਹੀ ਨਸ਼ੇੜੀ ਆ ਜਿਹਨੂੰ ਕਹਿੰਦੇ ਆ ਅਸੀਂ, ਠੀਕ ਨੀ? ਸਭ ਸਮਝ ਗਏ ਹੋਣਗੇ। ਜਿਹੜਾ ਮੰਨਿਆ ਸੀਗਾ ਕਿ ਮੈਂ ਕੁੜੀ ਦੇ ਨਾਮ ਦੀ ਆਈਡੀ ਬਣਾਈ ਹੋਈ ਆ, ਜਿਹੜਾ ਮੰਨਿਆ ਸੀਗਾ ਹਾਂ ਮੈਂ ਜੇਲ੍ਹ ਕੱਟੀ ਆ 2 ਮਹੀਨੇ ਦੀ ਤੇ ਮੇਰੀਆਂ ਅੱਖਾਂ ਸੁਜਾਤੀਆਂ ਸੀਗੀਆਂ 5 ਮਿੰਟ ਦੇ ਵਿੱਚ ਹੀ, ਜਿਹੜਾ ਮੰਨਿਆ ਸੀਗਾ ਕਿ ਮੈਂ ਨਸ਼ਾ ਛੱਡਿਆ ਪਰ ਟੈਸਟ ਕਰਾਉਣ ਨਹੀਂ ਆਇਆ, ਸਮਝ ਹੀ ਗਏ ਹੋਵੋਗੇ। ਹੁਣ ਮੈਂ ਨਾਂ ਨਹੀਂ ਲੈਣਾ, ਇਹਨੂੰ ਮਸ਼ਹੂਰ ਨਹੀਂ ਕਰਨਾ। ਇਹਦੀ ਤਾਂ ਸਾਲੇ ਦੀ ਇੰਨੀ ਔਕਾਤ ਨਹੀਂ ਹੈਗੀ ਕਿ ਆਪਣਾ ਲਾਈਵ ਪਾ ਕੇ ਤੇ ਆਪਣਾ ਚੈਨਲ ਸਟਾਰਟ ਕਰ ਸਕੇ। ਔਨ ਲੁਧਿਆਣਾ ਪੰਜਾਬ ਲੋਕਾਂ ਦੀ ਇੱਧਰੋਂ ਉੱਧਰੋਂ ਚੱਕ ਚੁੱਕ ਕੇ ਮੇਰੇ ਲਾਈਵ ਦੇ ਵਿੱਚੋਂ ਹੀ ਕੱਟ ਵੱਢ ਕਰਕੇ ਜਾਂ romi ਦੇ ਲਾਈਵ ਚੋਂ ਕੱਟ ਵੱਢ ਕਰਕੇ ਉਹਦੇ ਚੈਨਲ ਤੇ ਪਾ ਕੇ ਤੇ ਹੁਣ ਫੇਮਸ ਹੋਣ ਨੂੰ ਫਿਰਦਾ ਇਹ। ਇਹਨੂੰ ਫੇਮਸ ਨਹੀਂ ਕਰਨਾ ਹੁਣ, ਜੋ ਮਰਜ਼ੀ ਕਰ ਲਾ ਪੁੱਤ, ਜਿੱਥੇ ਤੱਕ ਭੱਜਣਾ ਭੱਜ ਲਾ। ਜਿਸ ਦਿਨ ਤੇਰੇ 50 ਕਮੈਂਟ ਟੱਪ ਗਏ ਨਾ ਔਨ ਲੁਧਿਆਣਾ ਪੰਜਾਬ ਤੇ, ਮੈਨੂੰ ਦਿਖਾ ਦਿਖਾ ਦੇ ਬਾਈ। ਇਹਨੇ ਕਰਨਾ ਹੀ ਨਹੀਂ ਅਨਬਲੌਕ ਮੈਨੂੰ। ਹੁਣ ਮੈਨੂੰ ਦੇਖੋ, ਇਹਨੇ ਬਲੌਕ ਕੀਤਾ, ਹੁਣ ਅਨਬਲੌਕ ਕਰਤਾ ਇਹਨੇ ਮੈਨੂੰ। ਪਹਿਲਾਂ ਬਲੌਕ ਕਰ ਗਿਆ ਇਹਨਾਂ ਨੇ, ਇਹ ਸਾਰੇ ਚੈਨਲਾਂ ਤੋਂ ਮੈਨੂੰ ਬਲੌਕ ਕਰ ਗਿਆ। ਜਦੋਂ ਮੈਂ ਪਰਸੋਂ ਲਾਈਵ ਪਾਇਆ ਚੌਥੇ ਕਿ ਇਹ ਮੈਨੂੰ ਬਲੌਕ ਕਰ ਗਿਆ ਤੇ ਬਾਅਦ ਚੋਂ ਇਹਨੇ ਖੋਲ ਓਪਨ ਕਰਤਾ। ਜੇ ਤੇਰੀ ਔਕਾਤ ਹੈਗੀ ਆ ਨਾ, ਜੇ ਤੇਰੇ ਪੱਲੇ ਕੱਖ ਹੈਗਾ, 50 ਕਮੈਂਟ ਕਰਾ ਕੇ ਦਿਖਾ ਆਪਣੇ ਚੈਨਲ ਦੇ ਉੱਪਰ ਜਾਂ ਆਪਣੇ ਜਿਹੜੇ ਤੇਰੇ 4-5 ਪੇਜ ਚੱਲਦੇ ਉਹਨਾਂ ਤੇ 50 ਕਮੈਂਟ ਕਰਾ ਕੇ ਦਿਖਾ ਦੇ, ਤੈਨੂੰ ਮੈਂ ਮੰਨ ਜੂ। ਹੋਰ ਦੱਸ, ਤੈਨੂੰ ਮਹੀਨੇ ਦਾ ਟਾਈਮ ਦਿੱਤਾ, ਚੱਲ ਮਹੀਨੇ ਦਾ ਇੱਕ ਦਾ ਟਾਈਮ, ਹੋਰ ਦੱਸ। ਪਰ ਉੱਥੇ 50 ਕਮੈਂਟ ਇਹ ਹੋਣੇ ਚਾਹੀਦੇ ਆ, ਰਿਪਲਾਈ ਨਹੀਂ ਤੂੰ ਰਿਪਲਾਈ ਦਵੇਂ ਤੇ ਉੱਧਰ ਉਹ ਰਿਪਲਾਈ ਦਵੇ, ਉਹ ਨਹੀਂ, 50 ਬੰਦਿਆਂ ਦੇ ਅਲੱਗ-ਅਲੱਗ ਦੇ ਹੋਣੇ ਚਾਹੀਦੇ ਆ ਉਹ ਕਮੈਂਟ। ਕਰਕੇ ਦਿਖਾ ਦੇ ਲੈ ਆਪਣੇ, ਤੈਨੂੰ ਮੈਂ ਚੈਲੰਜ ਦਿੰਦਾ ਹੁਣ, ਇੱਕ ਹਫ਼ਤੇ ਦਾ ਟਾਈਮ ਦੇਤਾ ਤੈਨੂੰ। ਚੱਲ ਆਪਣੇ ਔਨ ਲੁਧਿਆਣਾ ਪੰਜਾਬ, ਬਾਕੀ ਤੇਰੇ ਹੋਰ ਜਿਹੜੇ ਆਪਣੇ ਚਾਰ ਚੈਨਲ ਚੱਲਦੇ ਨੇ, ਚਾਰ ਉਹ ਚੱਲਦੇ ਨੇ, ਆਪਣੀਆਂ ਪ੍ਰੋਫਾਈਲ ਚੱਲਦੀਆਂ ਨੇ ਤੇਰੀਆਂ ਭਈਏ ਦੀਆਂ ਤੇ ਨਸ਼ੇੜੀ ਦੀਆਂ, ਉਹਨਾਂ ਦੇ ਉੱਪਰ ਸਾਰੇ 4-5 ਜਾਣੇ ਜਿਹੜੀ ਵੀ ਹੈਗੀਆਂ ਤੇਰੀ ਪ੍ਰੋਫਾਈਲਾਂ, ਉਹਨਾਂ ਤੇ ਕਰਕੇ ਦਿਖਾ ਦੇ। ਲੈ 50 ਕਮੈਂਟ ਕਰਕੇ ਦਿਖਾ ਦੇ ਮੈਨੂੰ, ਉਹ ਵੀ ਅਲੱਗ-ਅਲੱਗ ਬੰਦਿਆਂ ਦੇ। ਇੱਕ ਹੀ ਬੰਦੇ ਨੂੰ ਤੂੰ ਰਿਪਲਾਈ ਕਰੇਂਗਾ, ਉਹ ਤੋਂ ਚਾਹੇ ਜਿੰਨੇ ਮਰਜ਼ੀ ਬਣਾ ਲਾ, ਅਲੱਗ-ਅਲੱਗ ਬੰਦਿਆਂ ਦੇ 50 ਕਮੈਂਟ ਕਰਕੇ ਦਿਖਾ ਦੇ ਲੈ, ਤੈਨੂੰ ਮੰਨ ਜੂ ਮੈਂ। ਸਾਲਾ ਆਪਣੀ ਔਕਾਤ ਦੇਖ, ਔਕਾਤ, ਫਿਰ ਤੂੰ ਦੇਖ ਕਿ ਮੈਂ ਕੀ ਬੋਲ ਰਿਹਾ ਵਾਂ, ਸਮਝ ਗਿਆ ਨਾ? ਬਿਲਕੁਲ ਬਾਈ ਅਰਜਨ, ਬਿਲਕੁਲ ਬਿਲਕੁਲ ਬਾਈ। ਇਹਨੇ ਨਾ ਹੁਣ ਕੱਲ ਮੇਰੀ ਇੰਟਰਵਿਊ ਹੋਈ ਬ੍ਰੇਕਿੰਗ ਨਿਊਜ਼, ਉਹਦੇ ਥੱਲੇ ਲੋਕਾਂ ਨੂੰ ਲਿਖੀ ਲਿਖੀ ਚੱਲ, ਮੈਨੂੰ ਕੀ ਫਰਕ ਪੈਂਦਾ, ਲਿਖੀ ਚੱਲ। ਮੈਨੂੰ ਤਾਂ ਅੱਜ ਵੀ ਲੁਧਿਆਣੇ ਦੋ ਬੁਲਾਇਆ ਹੋਇਆ, ਦੋ ਚੈਨਲਾਂ ਨੇ ਬੁਲਾਇਆ ਹੋਇਆ। ਮੈਨੂੰ ਤਾਂ ਅੱਜ ਦੋ ਚੈਨਲਾਂ ਨੇ ਹੋਰ ਲੁਧਿਆਣੇ ਬੁਲਾਇਆ ਹੋਇਆ ਵਾ। ਆ ਮੈਂ ਫ੍ਰੀ ਹੋਇਆ ਸੀ 10 ਮਿੰਟ, ਮੈਂ ਬਾਹਰ ਆ ਕੇ ਬਹਿ ਗਿਆ ਪਾਰਕ ਦੇ ਵਿੱਚ। ਉਹ ਕਹਿੰਦਾ ਬਾਈ 2 ਮਿੰਟ ਬਸ ਆਪਾਂ ਸੈਟਅਪ ਜਿਹਾ ਕਰ ਲਈਏ। ਮੈਂ ਤਾਂ ਅੱਜ ਵੀ ਆਇਆ ਲੁਧਿਆਣੇ ਇੰਟਰਵਿਊ ਕਰਨ। ਇਹਦੇ ਪੱਲੇ ਬਾਈ, ਇਹਨਾਂ ਦੇ ਪੱਲੇ, ਮੈਂ ਤਾਂ ਹੀ ਕਿਹਾ ਕਿ ਪਹਿਲਾਂ ਜੰਮ ਲਾ, ਹਜੇ ਤੇਰਾ ਜਾਗ ਲੱਗਿਆ, ਦਹੀਂ ਨਹੀਂ ਬਣਿਆ ਤੇਰਾ ਪੁੱਤ, ਜੰਮ ਲਾ, ਫੇਰ ਰਣਜੋਤ ਤੇ romi ਦੀ ਬਰਾਬਰੀ ਕਰੀ, ਪਹਿਲਾਂ ਜੰਮ ਲਾ, ਸਮਝ ਗਿਆ ਨਾ? ਜੇ ਤੇਰਾ ਵਹਿਮ ਆ ਕੋਈ, ਉਹ ਵੀ ਤੇਰਾ ਕੱਢ ਦੂੰ ਮੈਂ, ਜਿੱਥੇ ਮਰਜ਼ੀ ਬੁਲਾ ਲਈ, ਚੈਨਲ ਮੈਂ ਬੁਲਾ ਲੂੰ।
ਠੀਕ ਆ ਬਾਈ, kangana ranaut ਵਾਲੀ ਬਾਈ ਇਹ ਜਿਹੜੀ ਸੱਚਾਈ ਆ ਨਾ, ਇਹ ਸਮਝੋ ਕੀ ਆ। ਹੁਣ ਉਹ DIG ਦਾ ਬਿਆਨ ਆਇਆ CISF ਤੇ ਕਿ kulwinder kaur ਆਪਣੇ ਕੀਤੇ ਤੇ ਪਛਤਾ ਰਹੀ ਆ ਤੇ ਮਾਫੀ ਮੰਗਣ ਨੂੰ ਤਿਆਰ ਆ, ਮਾਫੀ ਮੰਗ ਰਹੀ ਆ। ਠੀਕ ਨਹੀਂ ਬਾਈ? ਹੁਣ ਤੁਸੀਂ ਦੇਖ ਲਓ ਕਿ ਪੰਜਾਬ ਬਦਨਾਮ ਹੋਇਆ ਸਾਰੇ ਚੀਜ਼ ਦੇ ਵਿੱਚ। ਜਿਹੜੇ ਉਹਨੂੰ ਇਨਾਮ ਦੇ ਰਹੇ ਸੀ ਜਾਂ ਜਿਹੜੇ ਉਹਨਾਂ ਤੇ ਉਹਦੇ ਤੇ ਗਾਣੇ ਗਾ ਰਹੇ ਸੀ, ਹੁਣ ਉਹ ਗਾਣੇ ਲਿਖਣਗੇ ਪਛਤਾਉਣ ਤੇ ਮਾਫੀ ਤੇ, ਤੇ ਉਹ ਜਿਹੜੇ ਪੈਸੇ ਦਿੱਤੇ ਆ ਹੁਣ ਵੀ ਦੇਣਗੇ ਉਹਨੂੰ ਪੈਸੇ ਮਾਫੀ ਤੇ ਪਛਤਾਉਣ ਤੇ ਵੀ। ਤੁਸੀਂ ਦੱਸੋ, ਇੱਕ ਬਹਿਸ ਨੂੰ ਥੱਪੜ ਵੱਜੇ ਦੀ ਕੋਈ ਕਿਸੇ ਨੇ ਫੋਟੋ ਨਹੀਂ ਦਿਖਾਈ, ਵੀਡੀਓ ਨਹੀਂ ਦਿਖਾਈ। ਬਦਨਾਮ ਕੌਣ ਹੋ ਗਿਆ? ਬਦਨਾਮ ਕੌਣ ਹੋ ਗਿਆ? ਪੰਜਾਬ। ਕੋਈ ਹੈ ਕਿਸੇ ਨੂੰ ਫਰਕ ਪਿਆ ਬਾਈ? ਇਹ ਲੋਕਾਂ ਨੇ ਤਾਂ 4 ਦਿਨ ਮਸ਼ਹੂਰੀਆਂ ਲੈ ਲਈਆਂ, 2 ਦਿਨ ਬਸ। ਹੁਣ ਮਾਫੀ ਮੰਗ ਕੇ ਸਾਰਾ ਕੁਝ ਆਪਣੀ ਜੌਬ ਵੀ ਵਾਪਸ ਹੋ ਜੂਗੀ ਇਹਦੀ। ਤੇ ਬਦਨਾਮ ਕੌਣ ਹੋਇਆ? ਪੰਜਾਬ। ਇਹ ਸਾਰਾ ਪ੍ਰੀ ਪਲਾਨ ਹੋਇਆ ਬਾਈ, ਸਮਝੋ, ਪ੍ਰੀ ਪਲਾਨ ਹੋਇਆ ਸਾਰਾ, ਸਮਝੋ। ਸਿਰਫ ਪੰਜਾਬ ਨੂੰ ਬਦਨਾਮ ਕਰਨ ਲਈ ਤੇ ਉਹਨੂੰ ਕੈਬਨਿਟ ਲੈਣ ਲਈ ਤੇ ਐਮਰਜੈਂਸੀ ਫਿਲਮ ਨੂੰ ਆਪਣੇ ਪੋਸਟਰ ਇਹ ਨੰਬਰ 1 ਟ੍ਰੈਂਡ ਜਾਣ ਨੂੰ ਇਹ ਸਾਰਾ ਕੰਗਣਾ ਦਾ ਪ੍ਰੀ ਪਲਾਨ ਸੀ ਬਾਈ। ਤੁਸੀਂ ਧਿਆਨ ਨਾਲ ਤੇ ਸੋਚੋ, ਹਜੇ ਵੀ ਅਸੀਂ ਕਹਿੰਦੇ ਹਾਂ ਸੋਚੋ ਬਾਈ ਸੋਚੋ। ਸਾਨੂੰ ਗਾਲਾਂ ਕੱਢ ਕੇ ਕੁਝ ਨਹੀਂ ਹੋਣਾ ਬਾਈ, ਸਾਨੂੰ ਗਾਲਾਂ ਕੱਢ ਕੇ ਕੁਝ ਨਹੀਂ ਹੋਣਾ, ਠੀਕ ਨਹੀਂ? ਜੇ ਤੁਸੀਂ ਸਾਡੇ ਲਈ ਗਾਣਾ ਹੀ ਲਿਖਦੇ ਹੋ, ਸੋਚਦੇ ਹੋ ਸਾਡੇ ਲਈ ਜਿੰਨਾ, ਉਹਨਾਂ ਕੁ ਥੋੜਾ ਜਿਹਾ ਦਿਮਾਗ ਤੇ ਬੋਝ ਪਾ ਕੇ ਇਹੀ ਸੋਚ ਲਓ ਕਿ ਭਾਈ ਆਹ ਚੱਲ ਕੀ ਰਿਹਾ ਕੰਗਣਾ ਵਾਲਾ, ਠੀਕ ਨਹੀਂ? ਬਿਲਕੁਲ ਬਾਈ, ਬਿਲਕੁਲ ਅਰਜਨ, ਗੱਲ ਸਹੀ ਆ ਬਾਈ। ਬਾਈ ਹੁੰਦੇ ਹੀ ਰਹਿੰਦੇ ਆ, ਹੁੰਦੇ ਹੀ ਰਹਿੰਦੇ ਆ। ਆਪਣੇ ਹਿਮਾਚਲ 'ਚ ਕਿਹੜਾ ਪਹਿਲੀ ਵਾਰ ਹੋਇਆ ਕੁਛ, ਹੁੰਦੇ ਹੀ ਰਹਿੰਦੇ ਨੇ ਇਹ ਚੀਜ਼ਾਂ ਬਾਈ। ਭਾਨੇ ਸਿੱਧੂ ਉਹਨਾਂ ਬਾਰੇ ਕੱਲ ਮੈਂ ਪਾਈ ਸੀ ਵੀਡੀਓ, ਉਹਨਾਂ ਦੀ ਹਾਰਨ ਤੋਂ ਬਾਅਦ ਦੀ ਵੀਡੀਓ ਪਾਈ ਸੀ ਮੈਂ ਕੱਲ, ਜਿਹੜੇ ਉਹਨਾਂ ਨੇ ਆਪਣੇ ਵੀਡੀਓ ਪਾਈ ਸੀ ਰਾਜ ਨੇ ਕਿ ਇਹ ਪੰਜਾਬ ਦੇ ਲੋਕ ਮਰੀਆਂ ਜ਼ਮੀਰਾਂ ਵਾਲੇ ਨੇ। ਮੈਂ ਉਹਦੇ ਤੇ ਕੱਲ ਵੀਡੀਓ ਪਾਈ ਸੀਗੀ, ਵੈਰੀਫਾਈ ਕਰਕੇ ਚੰਗੀ ਤਰ੍ਹਾਂ ਪਾਈ ਸੀ। ਇੱਕ ਗੱਲ ਹੋਰ ਬਾਈ ਸੱਚ ਮੈਨੂੰ ਯਾਦ ਆ ਗਈ ਆ, ਬਾਈ ਨੇ ਲਿਖਿਆ ਭਾਨਾ ਸਿੱਧੂ, thank you by, thank you, ਤੁਸੀਂ ਯਾਦ ਕਰਾਤਾ ਮੈਨੂੰ ਲਾਮ ਲਿਖ ਕੇ। ਇੱਕ ਲਾਈਵ ਦੇਖ ਰਿਹਾ ਸੀਗਾ ਮੈਂ ਆਪਣੇ ਰਾਜ ਸਿੰਘ ਖਾਲਸੇ ਦਾ, ਰਾਜ ਸਿੰਘ ਖਾਲਸੇ ਦਾ ਨਾ ਲਾਈਵ ਦੇਖ ਰਿਹਾ ਸੀ। ਉਹਦੇ ਵਿੱਚ ਇੱਕ ਚੀਜ਼ ਕਹਿ ਰਿਹਾ ਸੀ ਉਹ, ਕਹਿੰਦਾ ਜੇ kulwinder kaur ਭੈਣ ਨਾਲ ਬੇਇਨਸਾਫੀ ਹੋਈ ਫਿਰ ਅਸੀਂ ਉਹਨੂੰ MLA ਬਣਾ ਕੇ ਬਾਹਰ ਕੱਢਾਂਗੇ। ਤੁਸੀਂ ਇਹ ਦੇਖੋ, ਹੁਣ ਉਹਨੂੰ MLA ਬਣਾਉਣ ਦੀਆਂ ਇਹ ਗੱਲਾਂ ਕਰਕੇ ਉਹਨੂੰ ਪੰਪ 'ਚ ਲੈ ਕੇ ਆ ਰਹੇ ਨੇ, ਪੰਪ 'ਚ ਲੈ ਕੇ ਆ ਰਹੇ ਨੇ ਬਾਈ। ਸਭ ਮੈਂ ਉਹੀ ਕਹਿ ਰਿਹਾ ਬਾਈ ਬਲਜਿੰਦਰ, ਉਹੀ ਗੱਲ ਕੀਤੀ ਮੈਂ, ਪ੍ਰੀ ਪਲਾਨ ਆ। ਮੈਂ ਕੱਲ ਦੇ ਅਸੀਂ ਰੌਲਾ ਪਾਈ ਜਾਂਦੇ ਆ ਕਿ ਪ੍ਰੀ ਪਲਾਨ ਸਾਰਾ ਪ੍ਰੀ ਪਲਾਨ ਆ ਸਾਰਾ। ਮੈਂ ਕੱਲ ਦੇ ਰੌਲਾ ਪਾਈ ਜਾਂਦੇ ਆ ਬਾਈ ਇਸ ਤਾਂ ਕਿ ਹੁਣ ਉਹ ਮਾਫੀ ਮੰਗ ਰਹੀ ਹੈ ਤੇ ਪਛਤਾ ਵੀ ਰਹੀ ਹੈ। ਸਾਰਾ ਪ੍ਰੀ ਪਲਾਨ ਸੀਗਾ। ਅਸੀਂ ਤਾਂ ਪਹਿਲਾਂ ਹੀ ਪਾਈ ਜਾਂਦੇ ਪਏ ਆ, ਮੈਂ ਤਾਂ ਕੱਲ ਦੇ ਹੀ ਪਿੱਟੀ ਜਾਂਦਾ ਪਿਆ ਵਾਂ।
ਸਾਨੂੰ ਤਾਂ ਲੋਕੀ ਗਾਲਾਂ ਲਿਖੀ ਜਾਂਦੇ ਨੇ ਕਿ ਤੁਹਾਨੂੰ ਬਾਹਲਾ ਪਤਾ ਤੁਹਾਨੂੰ। ਆਹ ਦੇਖ ਲਓ ਬਾਈ, ਹੁਣ ਨਿਕਲਿਆ ਸਾਰਾ ਪ੍ਰੀ ਪਲਾਨ ਨਿਕਲਿਆ। ਪਹਿਲਾਂ ਉਹ ਆਪਣੇ ਜਦੋਂ ਉਹ ਮੰਗੂ ਮੰਗੂ ਮੱਟ ਨੇ ਆਪਣੇ ਬੰਦਾ ਮਾਰਿਆ ਸੀ, ਉਦੋਂ ਵੀ ਮੈਂ ਇਹੀ ਗੱਲ ਕੀਤੀ ਸੀ, ਉਦੋਂ ਵੀ ਮੇਰਾ ਵਿਰੋਧ ਹੋਇਆ ਸੀ। ਬਾਅਦ ਚੋਂ ਜਦੋਂ ਉਹਨੂੰ ਸਾਰਾ ਨਿਕਲੀ ਉਹਦੀ ਡਿਟੇਲ, ਬਾਅਦ ਚੋਂ ਉਹੀ ਲੋਕ ਮੇਰੇ ਨਾਲ ਜੁੜ ਗਏ। ਬਾਈ ਕਦੇ ਤਾਂ ਸਾਲਾ ਸਾਥ ਦੇ ਦਿਓ, ਕਦੇ ਤਾਂ ਸਾਥ ਦੇ ਦਿਓ, ਕਦੇ ਤਾਂ ਕਹਿ ਦਿਓ ਕਿ ਬਾਈ ਹਾਂ ਵੇਟ ਕਰਦੇ ਆ, ਕੋਈ ਗੱਲ ਨਹੀਂ। ਅਸੀਂ ਸਾਰਾ ਕੁਝ ਸੋਚ ਸਮਝ ਕੇ ਕੱਲ ਵੀਡੀਓ ਪਾਈ ਸੀ ਕਿ kangana ranaut ਦਾ ਸਾਰਾ ਕੀਤਾ ਕਰਾਇਆ ਇਹ ਠੀਕ ਨਹੀਂ ਆ। ਰਾਜ ਸਿੰਘ ਤੇ ਆਹ ਭਾਨੇ ਤੇ ਆਪਣੇ ਲੱਖੇ ਵਰਗੇ ਇਹ ਕਹਿ ਰਹੇ ਨੇ, ਕਹਿੰਦੇ ਹੁਣ ਅਸੀਂ ਐਮਐਲਏ ਬਣਾ ਕੇ ਨਾ ਆਪਣੇ ਜਿਹੜੀਆਂ ਬਾਈ ਇਲੈਕਸ਼ਨ ਆਉਣੀਆਂ, ਐਮਐਲਏ ਬਣਾ ਕੇ ਉਹਨੂੰ ਬਾਹਰ ਕੱਢਾਂਗੇ। ਫੇਰ ਭਾਈ ਸੰਦੀਪ ਸਿੰਘ ਸਣੀ, ਠੀਕ ਨਹੀਂ, ਭਾਈ ਸੰਦੀਪ ਸਿੰਘ ਸਣੀ ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ, ਉਹਨਾਂ ਨੂੰ ਕਿਉਂ ਨਹੀਂ ਕਢਵਾਇਆ ਬਾਹਰ? ਐਮਪੀ ਬਣਾ ਕੇ ਕਿਉਂ ਨਹੀਂ ਕਢਵਾਇਆ? ਉੱਥੇ ਕੀ ਹੋ ਗਿਆ ਸੀ? ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ ਆ, ਜਿਨ੍ਹਾਂ ਨੇ ਐਡਾ ਕੁਝ ਕਰਕੇ ਵੀ ਮਾਫੀ ਨਹੀਂ ਮੰਗੀ ਤੇ ਆਪਣਾ ਸਾਰਾ ਹਜੇ ਵੀ ਜੇਲ੍ਹ 'ਚ ਬੈਠੇ ਨੇ ਉਹ। ਤੇ ਇੱਥੇ ਇਹ ਕੁੜੀ ਦੇ ਤੁਸੀਂ ਕਹਿ ਰਹੇ ਹੋ ਇਹਨੂੰ ਐਮਐਲਏ ਬਣਾ ਕੇ ਬਾਹਰ ਕੱਢਾਂਗੇ, ਉਹ ਕੁੜੀ ਪਛਤਾ ਰਹੀ ਆ ਤੇ ਮਾਫੀ ਮੰਗਣ ਨੂੰ ਤਿਆਰ ਆ। ਸਾਫ਼ ਆਪਣੇ ਹੁਣੇ ਰੋਜ਼ਾਨਾ ਸਪੋਕਸਮੈਨ ਤੇ 10 ਮਿੰਟ ਪਹਿਲਾਂ ਖਬਰ ਆਈ ਆ CISF ਦੇ DIG ਦੀ ਕਿ ਕੁੜੀ ਮਾਫੀ ਮੰਗਣ ਨੂੰ ਵੀ ਤਿਆਰ ਆ ਤੇ ਪਛਤਾ ਰਹੀ ਆ ਉਹ ਆਪਣੇ ਕੀਤੇ ਤੇ। ਤੇ ਉਧਰ ਭਾਈ ਸੰਦੀਪ ਸਿੰਘ ਸਣੀ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਨੇ, ਉਹਨਾਂ ਨੇ ਮਾਫੀ ਨਹੀਂ ਮੰਗੀ ਤੇ ਉਹਨਾਂ ਨੂੰ ਕਿਉਂ ਨਹੀਂ ਆਪਾਂ ਐਮਐਲਏ ਐਮਪੀ ਬਣਾ ਕੇ ਬਾਹਰ ਕੱਢ ਸਕਦੇ? 30-30 ਸਾਲ ਦੇ ਬੈਠੇ ਨੇ ਸਾਡੇ ਬੰਦੀ ਸਿੰਘ, 30-30 ਸਾਲ ਦੇ। ਜੇ ਆਹੀ ਮਾਫੀ ਵਾਲੀ ਗੱਲ ਹੁੰਦੀ ਤਾਂ ਹੁਣ ਨੂੰ ਤਾਂ ਕਦ ਦਾ ਬਾਹਰ ਆ ਜਾਂਦੇ ਉਹ। ਉਹ ਕਹਿੰਦੇ ਮਰਨਾ ਮਨਜ਼ੂਰ ਆ, ਝੁਕਣਾ ਮਨਜ਼ੂਰ ਨਹੀਂ ਹੈਗਾ। ਉਹ ਨੇ ਸਾਡੇ ਹੀਰੋ, ਨਾ ਕਿ kulwinder kaur ਆ ਸਾਡੇ ਹੀਰੋ। ਠੀਕ ਨਹੀਂ? ਸਾਡੇ ਹੀਰੋ ਹੈਗੇ 30 ਸਾਲ ਵਾਲੇ, ਸਾਡੇ ਹੀਰੋ ਹੈਗੇ ਭਾਈ ਸੰਦੀਪ ਸਿੰਘ ਸਣੀ, ਸਾਡੇ ਹੀਰੋ ਹੈਗੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ। ਸਾਡੇ ਹੀਰੋ ਉਹ ਨੇ 30-30 ਸਾਲਾਂ ਦੇ ਜਿਹੜੇ ਜੇਲ੍ਹਾਂ 'ਚ ਬੈਠੇ ਆ। ਸਾਡੇ ਹੀਰੋ ਇਹ ਨਹੀਂ ਹੈਗੇ kulwinder kaur ਜਿਹੜੀ ਕਰਕੇ ਤੇ ਮੁੜ ਕੇ ਪਛਤਾ ਰਹੀ ਹੈ ਤੇ ਮਾਫੀ ਮੰਗਣ ਨੂੰ ਤਿਆਰ ਹੋ ਗਈ ਹੈ। ਇੱਕ ਬਹਿਸ, ਥੱਪੜ ਵੀ ਨਹੀਂ ਮਾਰਿਆ, ਬਹਿਸ। ਪਵਨ ਬਾਈ ਆਪਣਾ ਮੈਸੇਂਜਰ ਤੇ ਪਾ ਦਿਓ ਹੈਲੋ ਲਿਖ ਕੇ, ਮੈਂ ਤੁਹਾਡੇ ਨਾਲ ਗੱਲ ਕਰਦਾ ਲਾਈਵ। ਤੇ ਬਾਈ ਮੈਨੂੰ ਨਾ ਤੁਸੀਂ ਪਵਨ ਬਾਈ ਆਪਣੇ ਉੱਤੇ ਪਾ ਦਿਓ, ਆਪਣੇ ਮੈਸੇਂਜਰ ਤੇ ਹੈਲੋ ਲਿਖ ਕੇ ਭੇਜ ਦਿਓ, ਉੱਤੇ ਕਰ ਲਓ ਆਪਾਂ, ਮੈਂ ਤੁਹਾਨੂੰ ਫਿਰ ਫ੍ਰੀ ਹੋ ਕੇ ਕਾਲ ਕਰ ਲੈਣਾ। ਚਾਹੇ ਮੈਨੂੰ ਕਾਲ ਮੈਸੇਜ ਆਪਣੇ WhatsApp ਕਰ ਦਿਓ 9815829000 ਤੇ। ਠੀਕ ਆ ਪਵਨ ਵੀਰ। ਬਾਕੀ ਬਾਈ ਤੁਸੀਂ ਜਿਹਨੇ ਗਾਲਾਂ ਲਿਖਣੀਆਂ ਉਹਨਾਂ ਨੇ ਤਾਂ ਗਾਲਾਂ ਲਿਖੀ ਜਾਣੀਆਂ ਨੇ। ਮੈਂ ਤੇ romi ਨੇ ਕੱਲ ਹੁਣ ਫੋਟੋ romi ਨੇ ਪਾਤੀ ਸੀ, ਦੱਸਤਾ ਸੀ ਕਿ ਆਹ ਆ ਸਾਡੀ ਭੈਣ ਭਾਈ, ਹੁਣ ਜੋ ਕਰਨਾ ਕਰ ਲਓ। ਉਹਨੇ romi ਨੇ ਕੱਲ ਫੋਟੋ ਪਾ ਕੇ ਦਿਖਾਤਾ ਕਿ ਸਾਡੀ ਭੈਣ ਕੌਣ ਆ। ਹੁਣ ਜੇ ਕੁਝ ਕਰਨ ਜੋਗੇ ਤਾਂ ਕਰ ਲਓ, ਜਾਓ। ਠੀਕ ਨੀ? ਬਾਕੀ ਆਪਾਂ ਕਰਾਂਗੇ ਸ਼ਾਮ ਨੂੰ ਗੱਲਬਾਤ ਜੀ। ਓਕੇ ਜੀ ਬਾਈ, thank you, ਸਤਿ ਸ਼੍ਰੀ ਅਕਾਲ ਜੀ।